15 ਮਿੰਟ ਮੂਲ ਮੰਤਰ ਸਾਹਿਬ ਤੇ 15 ਮਿੰਟ ਚੌਪਈ ਸਾਹਿਬ, ਇੰਨਾ ਕੁ ਕਰਕੇ ਦੇਖੋ 2-3 ਮਹੀਨੇ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਜਿਹੜਾ ਕਹਿੰਦਾ ਨਾ ਮੈਨੂੰ ਤਰੱਕੀ ਨਹੀਂ ਮਿਲਦੀ, ਮੇਰਾ ਕੋਈ ਕੰਮ ਨਹੀਂ ਬਣਦਾ, 15 ਮਿੰਟ ਮੂਲ ਮੰਤਰ ਸਾਹਿਬ, 15 ਮਿੰਟ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ। ਲੈ 15 ਮਿੰਟ ਸ਼ਬਦ ਦਾ ਜਾਪ ਕਰਕੇ ਦੇਖੋ, ਰਸਤੇ ਸਾਰੇ ਖੁੱਲ ਜਾਣੇ। ਜੇ ਤੁਸੀਂ 15 ਮਿੰਟ ਗੁਰੂ ਨਾਨਕ ਸਾਹਿਬ ਤੇ 15 ਮਿੰਟ ਗੁਰੂ ਗੋਬਿੰਦ ਸਿੰਘ ਮਹਾਰਾਜ, 15-15 ਮਿੰਟ ਵੀ ਪਹਿਲੇ ਗੁਰੂ ਸਾਹਿਬ ਤੇ 10ਵੇਂ ਗੁਰੂ ਸਾਹਿਬ, 15-15 ਮਿੰਟ ਵੀ ਇੱਧਰ ਧਿਆਨ ਦੋਗੇ ਨਾ, ਤਾਂ ਤੁਹਾਡਾ ਕਾਰਜ ਕੋਈ ਰੋਕ ਨਹੀਂ ਸਕਦਾ। 15 ਮਿੰਟ ਮੂਲ ਮੰਤਰ ਸਾਹਿਬ ਤੇ ਲਾਓ, ਧਿਆਨ ਧਰੋ ਗੁਰੂ ਨਾਨਕ ਸਾਹਿਬ ਦਾ, 15 ਮਿੰਟ ਚੌਪਈ ਸਾਹਿਬ, ਪੰਜ ਪਾਠ ਹੋ ਜਾਂਦੇ 15 ਮਿੰਟ ਚੌਪਈ ਸਾਹਿਬ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧਿਆਨ ਧਰ ਕੇ ਚੌਪਈ ਸਾਹਿਬ ਦਾ ਪਾਠ ਕਰੋ। ਸਾਧ ਸੰਗਤ, ਕੋਈ ਕੰਮ ਨਹੀਂ ਰੁਕ ਸਕਦਾ, ਕਿਸੇ ਤਰ੍ਹਾਂ ਦਾ ਕੋਈ ਵਿਘਨ ਨਹੀਂ ਪੈ ਸਕਦਾ। ਗੂੰਗਾ ਬੰਦਾ ਜਿਹਨੂੰ ਡਾਕਟਰਾਂ ਨੇ ਜਵਾਬ ਦੇਤਾ, ਚੌਪਈ ਸਾਹਿਬ ਕਰਨ ਲੱਗ ਜੇ, ਫਲ ਪਤਾ ਕਿੱਡਾ? ਸੁਨੇ ਗੁੰਗ ਜੂ ਯਾਹੇ ਸੁ ਰਸਨਾ ਪਾਵਈ, ਸੁਨੇ ਮੂੜ ਚਿਤ ਲਾਏ ਚਤੁਰਤਾ ਆਵਈ। ਮਹਾਰਾਜ ਕਹਿੰਦੇ ਗੂੰਗਾ ਬੰਦਾ ਬੋਲਣ ਲੱਗ ਜਾਂਦਾ ਜੇ ਚੌਪਈ ਸਾਹਿਬ ਦਾ ਪਾਠ ਕਰ ਲਵੇ। ਜਪਜੀ ਸਾਹਿਬ ਵਿਸਾਰਤਾ, ਜਿਨ੍ਹਾਂ ਨੇ ਚੌਪਈ ਸਾਹਿਬ ਵਿਸਾਰਤਾ, ਪੰਜ ਪਾਠ ਵੀ ਨਹੀਂ ਕਰਦੇ ਚੌਪਈ ਸਾਹਿਬ ਦੇ। 14-15 ਮਿੰਟ ਲੱਗਦੇ, 3 ਕੁ ਮਿੰਟ 'ਚ ਇੱਕ ਪਾਠ ਹੋ ਜਾਂਦਾ। 15 ਮਿੰਟ ਵੀ ਜੇ ਪੰਜ ਪਾਠ ਚੌਪਈ ਸਾਹਿਬ ਦੇ ਕਰ ਲਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਮਿਲਦੀ ਹੈ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਜਿਹੜਾ ਮੂਰਖ ਬੰਦਾ ਉਹਨੂੰ ਚਤੁਰਾਈ ਆ ਜਾਂਦੀ ਹੈ। ਚੌਪਈ ਸਾਹਿਬ ਦਾ ਪਾਠ ਜੇ ਕੋਈ ਕਰੇ, ਇੱਕ ਪਾਠ ਦਾ ਫਲ ਆ, ਜੇ ਕੋਈ 25 ਕਰਦਾ ਨਾ ਪਾਠ, ਜਿੰਨੇ ਵੀ ਦੁੱਖ ਦਰਿੱਦਰ ਸਾਰੇ ਦੂਰ ਹੋ ਜਾਂਦੇ। ਗੱਜ ਕੇ ਆਖੋ
ਸਤਿਨਾਮ ਸ੍ਰੀ ਵਾਹਿਗੁਰੂ।
ਕਈਆਂ ਦਾ ਧਿਆਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਜਦੋਂ ਲਾਉਂਦੇ ਨੇ ਤਾਂ ਜਲਦੀ ਟਿਕ ਜਾਂਦਾ। ਉਹਨਾਂ ਨੂੰ ਕਿਹਾ ਮੈਂ ਉੱਧਰ ਲਾਓ ਧਿਆਨ। ਕਈ ਹੁਣ ਗੁਰੂ ਕੀ ਨਗਰੀ ਰਹਿੰਦੇ ਉੱਥੇ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਮਹਾਰਾਜ ਵੱਲ, ਉਹ ਬਚਪਨ ਤੋਂ ਉਹਨਾਂ ਦਾ ਉੱਧਰ ਹੀ ਧਿਆਨ ਹੈ, ਉਹ ਉੱਧਰ ਜਲਦੀ ਟਿਕ ਜਾਂਦਾ। ਮੈਂ ਕਿਹਾ ਉੱਥੇ ਲਾ ਲਓ। ਦਸਾਂ ਸਰੂਪਾਂ ਚੋਂ ਜਿੱਥੇ ਧਿਆਨ ਆਪਣਾ ਇੱਕਦਮ ਲੱਗਦਾ, ਉੱਥੇ ਮਨ ਸ਼ਾਂਤ ਬਿਲਕੁਲ, ਉੱਥੇ ਲਾਓ। ਮੈਂ ਕਿਹਾ ਇਹ ਗੱਲ ਹੈ ਕੰਮ। ਉੱਧਰ ਜਦੋਂ ਤੁਸੀਂ ਧਿਆਨ ਟਿਕਾਓਗੇ ਜਿਹੜਾ ਉਹ ਸਰੂਪ ਦੇ ਵਿੱਚ, ਉਹ ਸਰੂਪ 'ਚ ਬੰਦਾ ਭੇਦ ਹੁੰਦਾ ਜਾਂਦਾ ਤੇ ਮਨ ਦੇ ਜਿਹੜੇ ਇਹ ਖਿਆਲ ਨੇ ਖਤਮ ਹੁੰਦੇ ਜਾਂਦੇ, ਵਲਵਲੇ ਖਤਮ ਹੁੰਦੇ ਜਾਂਦੇ, ਸੋਚਾਂ ਖਤਮ ਹੋਣਗੀਆਂ, ਉਹਦੇ ਵਿੱਚ ਹੀ ਧਿਆਨ। ਸੰਸਾਰ ਵੱਲੋਂ ਬੰਦਾ ਹੌਲੀ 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 ਅੰਦਰ ਬ੍ਰਹਿਮੰਡ ਦੀ ਯਾਤਰਾ ਸ਼ੁਰੂ ਹੋ ਜਾਂਦੀ। ਇਹ ਢੰਗ ਇਹੀ ਹੈ, ਇਹ ਢੰਗ ਹੈ ਸਾਰਾ। ਜਦੋਂ ਤੱਕ ਆਪਣੇ ਖਿਆਲ ਨਹੀਂ ਖਤਮ ਹੁੰਦੇ, ਉਦੋਂ ਤੱਕ ਨਹੀਂ, ਉਦੋਂ ਤੱਕ ਤੁਹਾਨੂੰ ਸ਼ਾਂਤੀ ਨਹੀਂ ਆਉਣੀ, ਜਦ ਤੱਕ ਖਿਆਲ ਨਹੀਂ ਖਤਮ ਹੁੰਦੇ।
ਖਿਆਲ ਆਪਾਂ ਨੂੰ ਖਤਮ ਕਰਨੇ ਪੈਣਗੇ ਬਾਹਰ ਦੇ। ਡਿਊਟੀ ਭਾਵੇਂ ਆਪਾਂ ਉੱਦਾਂ ਕਰਦੇ ਹਾਂ, ਡਿਊਟੀ ਆਪਾਂ ਸੰਸਾਰੀ ਕਰਨੀ ਹੈ, ਉਹ ਕਰੀ ਚੱਲੋ, ਆਪਾਂ ਆਪਣੀ ਡਿਊਟੀ ਪੂਰੀ ਕਰਨੀ ਹੈ। ਧਿਆਨ ਆਪਾਂ ਨੂੰ ਇੱਧਰ।